ਡਾਫ, ਰੇਤਾ ਦੀ ਡਾਫ ਹੈ ਜਿਹੜੀ, ਇਹ ਕੁਦਰਤ ਦੀ ਨਹੀਂ, ਕਿਉਂਕਿ ਇਹਦੇ ਥੱਲੇ ਜਿਹੜੇ ਪੱਥਰ ਮਿਲੇ ਉਹ ਕੋਈ ਚਾਰ ਹਜ਼ਾਰ ਪੰਜ ਮਤਲਬ ਉਸ ਸਮੇਂ ਦੇ ਮਿਲੇ, ਉਹਦੀ ਕਾਰਬਨ ਡੇਟਿੰਗ ਕਰਕੇ ਲੈ ਵੀ ਜਦੋਂ ਦਾ ਰਾਮ ਦਾ ਸਮਾਂ ਸੀ, ਨੰਬਰ ਇੱਕ। ਨੰਬਰ ਦੋ ਦੇ ਉੱਪਰ ਉਹਨੇ ਉਹਨੇ ਯੋਜਨ ਦਾ ਹੀ ਇਹ ਜਿਹੜਾ ਪੁਲ ਹੈ ਦੱਸਿਆ ਵੀ ਉਹਨੇ ਯੋਜਨ ਦਾ ਹੀ ਹੈ ਜਿੰਨਾ ਸ਼੍ਰੀ ਰਾਮ ਤੇ ਜਿਹਨੂੰ ਆਪਾਂ ਕਹਿ ਸਕਦੇ ਹਾਂ ਰਮਾਇਣ ਦੇ ਕਾਲ ਦੇ ਵਿੱਚ ਜਿੰਨੇ ਯੋਜਨ ਦਾ ਇਹ ਪੁਲ ਦੱਸਿਆ ਗਿਆ ਸੀ, ਉਸੇ ਯੋਜਨ ਦਾ ਪੁਲ ਹੈ। ਇਹ ਲੱਗਦੀ ਇੱਕ ਰੇਤਾ ਦੀ ਡਾਫ ਹੈ, ਜਿਹਨੂੰ ਅਸੀਂ ਰੇਤਾ ਦੀ ਡਾਫ ਸਮਝਾਂਗੇ, ਪਰ ਰੇਤਾ ਦੀ ਡਾਫ ਨਹੀਂ ਹੈ। ਅਸਲ ਵਿੱਚ ਇਹ ਮਤਲਬ ਪੱਥਰਾਂ ਦੇ ਉੱਪਰ ਇਕੱਠੀ ਹੋਈ ਰੇਤਾ ਹੈ। ਜੇ ਦੂਰ ਤੱਕ ਤੁਸੀਂ ਦੇਖੋ ਤੇ ਤੁਹਾਨੂੰ ਸਮੁੰਦਰ ਦੇ ਵਿੱਚ ਇਹ ਰੇਤਾ ਦੀ ਡਾਫ ਨਜ਼ਰ ਆਉਂਦੀ ਹੈ। ਅਸੀਂ ਪਰੋਂ ਵੀ ਤੁਹਾਨੂੰ ਮੈਂ ਦਿਖਾਈ ਸੀ ਤੇ ਵੀ ਇਹ ਸਾਰੀ ਜਿਹੜੀ ਰੇਤਾ ਦੀ ਡਾਫ ਹੈ ਦੂਰ ਤੱਕ, ਇਹ ਸਾਰਾ ਰਾਮ ਸੇਤੂ ਇਹਨੂੰ ਅਸੀਂ ਕਹਿੰਦੇ, ਰਾਮ ਸੇਤੂ। ਤੇ ਬੜੀ ਜਨਤਾ ਇੱਥੇ ਅੱਜ ਕੱਲ੍ਹ ਆਈ ਵੀ ਹੈ, ਤੁਹਾਨੂੰ ਪਤਾ ਹੈ। ਸਾਡੇ ਸ਼ਰਮਾ ਜੀ, ਇਹਨਾਂ ਦੇ ਮਨ ਦੀ ਇੱਛਾ ਸੀਗੀ ਤੇ ਮੈਂ ਸਾਰੇ ਦਰਸ਼ਨ ਕਰਨੇ ਆ, ਇਹਨਾਂ ਨੇ ਸਾਨੂੰ ਬਹੁਤ ਦਰਸ਼ਨ ਕਰਾਤੇ ਤੇ ਐਂ ਹੀ ਕਰਨਾ ਪੈਣਾ, ਆਹ ਘੁੰਮ ਜਾਂਦਾ। ਆਹ ਦੇਖੋ, ਇਹਨਾਂ ਨੇ ਸਾਨੂੰ ਕਿਹਾ ਸੀ ਵੀ ਮੈਂ ਚਾਰੇ ਧਾਮ ਦੀ ਯਾਤਰਾ ਕਰਨੀ ਹੈ। ਪਹਿਲਾਂ ਵੀ ਮੰਮੀ ਦੇ ਜਾਣ ਤੋਂ ਬਾਅਦ ਸਾਡੇ ਮਨ 'ਚ ਇੱਛਾ ਸੀਗੀ, ਪਹੁੰਚੇ ਅੱਜ ਅਸੀਂ ਜੂਨ ਚ ਆਉਣਾ ਸੀ ਤੇ ਇਸ ਕਰ ਹਮ, ਇਸ ਕਰਕੇ ਮਤਲਬ ਆ ਫੜਿਆ ਜੀ ਇੱਕ ਮਿੰਟ ਐਂ ਰੱਖਿਆ ਬਸ, ਐ ਸਾਹਮਣੇ ਰੱਖਿਆ। ਸਾਡੇ ਬੈਂਸ ਸਾਹਿਬ ਇਤਿਹਾਸ ਦੇ ਬਾਰੇ ਦੱਸਦੇ ਸੀਗੇ।
ਰੈਂਪੇ ਸਰ ਇਹਦੇ ਬਾਰੇ ਨਾ ਮੈਨੂੰ ਯਾਦ ਆਇਆ ਕਿ
ਇਹ ਤਾਂ ਪਿੱਛੇ ਆ ਜਾਓ।
ਮਤਲਬ ਆਹ ਸਾਰੀ ਜਿਹੜੀ ਤੁਹਾਨੂੰ ਉਹ ਰੇਤਾ ਦੀ ਪੱਟੀ ਨਜ਼ਰ ਆ ਰਹੀ ਹੈ, ਇਹ ਰੇਤਾ ਦੀ ਡਾਬ ਜਿਹੜੀ ਇਹ ਸ਼੍ਰੀਲੰਕਾ ਜਾਂਦੀ ਹੈ। ਮਤਲਬ ਐਂ ਸਮਝਿਆ ਜਾਂਦਾ ਉਹ ਪੌੜੀ ਤੇ ਨਹੀਂ ਸੀਗੀ ਵੀ ਇਹ ਸਮੁੰਦਰ ਦਾ ਲੈਵਲ।